ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੈ, ਪੰਜਾਬ ਸਰਕਾਰ ਅ, ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮੁਹਿੰਮ ਜਿਹੜੀ ਆ ਉਹ ਲਗਾਤਾਰ ਕੰਟੀਨਿਊਜ਼ ਕੰਟੀਨਿਊ ਚੱਲ ਰਹੀ ਆ ਤੇ ਜਿਸ ਦੇ ਤਹਿਤ ਸਾਡੇ ਮਾਨਯੋਗ ਜ਼ਿਲ੍ਹਾ ਮੁਖੀ ਅ, ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ ਦੀ ਯੋਗ ਅਗਵਾਈ ਹੇਠ ਅਸੀਂ ਲਗਾਤਾਰ ਜਿਹੜੀ ਆ ਉਹ ਇਸੇ ਤਰ੍ਹਾਂ ਨਸ਼ੇ ਦੀ ਮੁਹਿੰਮ ਦੇ ਵਿੱਚ ਅ, ਨਸ਼ਾ ਤਸਕਰਾਂ ਦੇ ਉੱਤੇ ਨਜ਼ਰ ਰੱਖ ਰਹੇ ਹਾਂ, ਜਿਸ ਦੀ ਲੜੀ ਦੇ ਤਹਿਤ ਮੈਂ ਕੱਲ੍ਹ ਖੁਦ ਆਪ ਅ, ਬਰਾਏ ਗਸ਼ਤ ਜਿਹੜਾ ਉਹ ਮੇਨ ਚੌਂਕ ਤੋਂ ਕਚਹਿਰੀਆਂ ਦੀ ਤਰਫ ਜਾ ਰਿਹਾ ਸੀ ਤੇ ਜਿੱਥੇ ਕੋਈ ਮੈਨੂੰ ਅ, ਇਹ ਲੜਕਾ ਜਿਹੜਾ ਸੀਗਾ, ਇਹਦੇ ਬਾਰੇ ਸਾਨੂੰ ਪਹਿਲਾਂ ਹੀ ਇਹ ਕੋਈ ਇਨਪੁਟ ਸੀਗੀ ਕਿ ਇਹ ਬੰਦਾ ਜਿਹੜਾ ਉਹ ਮੈਡੀਕੇਟਡ ਜਿਹੜਾ ਨਸ਼ੀਲੀਆਂ ਗੋਲੀਆਂ ਜਿਹੜੀਆਂ ਵੇਚਦਾ ਹੈਗਾ ਤੇ ਇਹ ਸਾਨੂੰ ਉੱਥੇ ਰੇਹੜੀ ਤੇ ਖੜਾ ਮਿਲਿਆ, ਜਿਸ ਨੇ ਸਾਨੂੰ ਦੇਖ ਕੇ ਲਿਫਾਫਾ ਸੀ ਇਹਦੇ ਕੋਲ, ਉਹ ਅਸੀਂ ਅ, ਇਹਨੂੰ ਸੁੱਟਿਆ ਤੇ ਇਹਨੂੰ ਅਸੀਂ ਕਾਬੂ ਕਰਕੇ ਨਾਮ ਪਤਾ ਪੁੱਛਿਆ ਤੇ ਜਿਹਨੇ ਆਪਣਾ ਨਾਂ ਜਿਹੜਾ ਹੈ ਇਹ ਪ੍ਰੇਮ ਸਿੰਘ ਉਰਫ ਜੱਬੂ ਪੁੱਤਰ ਚੰਮ ਚੰਦਰਪਾਲ ਵਾਸੀ ਇਹ ਯੂਪੀ ਦਾ ਬਰੇਲੀ ਦਾ ਰਹਿਣ ਵਾਲਾ ਹੈਗਾ ਤੇ ਪਿਛਲੇ ਡੇਢ ਦੋ ਸਾਲ ਤੋਂ ਇਹ ਬਲਾਚੌਰ ਵਿੱਚ ਆਪਣੇ ਰੇਹੜੀ ਦੇ ਉੱਤੇ ਜਿਹੜਾ ਇਹ ਵਰਕ ਕਰ ਰਿਹਾ ਸੀਗਾ। ਅ, ਕਿਰਾਏ ਦਾ ਕਮਰਾ ਲੈ ਕੇ ਇੱਥੇ ਰਹਿ ਰਿਹਾ ਇਹ ਤੇ ਇਸ ਨੂੰ ਫਿਰ ਕਾਬੂ ਕਰਕੇ ਇਹਦਾ ਜਿਹੜਾ ਸੁੱਟਿਆ ਹੋਇਆ ਲਿਫਾਫਾ ਉਹਨੂੰ ਚੈੱਕ ਕੀਤਾ ਤੇ ਜਿਸ ਨੂੰ ਚੈੱਕ ਕਰਨ ਤੇ ਉਸ ਵਿੱਚੋਂ ਜਿਹੜੇ ਆ ਉਹ ਦਸ ਨਸ਼ੀਲੀਆਂ ਗੋਲੀਆਂ ਦੇ ਪੱਤੇ ਜਿਹੜੇ ਉਹ ਐਲਪਰਾਜ਼ੋਲਮ ਔਰ ਪ੍ਰੈਗਾ ਦੇ ਉਹ ਮਿਲੇ ਸੀ, ਜਿਨ੍ਹਾਂ ਨੂੰ ਅਸੀਂ ਅ, ਬਤੌਰ ਜਾਬਤਾ ਅਨੁਸਾਰ ਕਬਜ਼ੇ ਵਿੱਚ ਲਿਆ ਤੇ ਇਸ ਦੇ ਖਿਲਾਫ ਬਣਦੀ ਜਿਹੜੀ ਉਹ ਕਾਰਵਾਈ ਆਰੰਭ ਕੀਤੀ ਸੀ।
ਤੇ ਕਿੱਥੋਂ ਲੈ ਕੇ ਆਇਆ ਸੀਗਾ ਜੀ ਇਹ ਗੋਲੀਆਂ?
ਐਫ ਆਈ ਆਰ ਇਹਦੇ ਦੇ ਖਿਲਾਫ ਅਸੀਂ ਇੱਕ ਸੌ ਤੀਹ ਨੰਬਰ ਜਿਹੜੀ ਦਰਜ ਕਰਕੇ ਤੇ ਪੁੱਛਗਿੱਛ ਕੀਤੀ ਹੈ। ਜਿਹੜਾ ਇਹ ਪਿੱਛੇ ਬਰੇਲੀ ਦਾ ਰਹਿਣ ਵਾਲਾ ਹੈ ਤੇ ਇਹ ਉੱਥੇ ਦੇ ਮੈਡੀਕਲ ਸਟੋਰਾਂ ਤੋਂ ਅ, ਲਿਆਉਣ ਬਾਰੇ ਇਹ ਦੱਸ ਰਿਹਾ।
ਇਹ 'ਤੇ ਕੋਈ ਪਹਿਲਾਂ ਹੀ ਮਾਮਲਾ ਦਰਜ ਹੈ ਜੀ, ਉੱਧਰਲੇ ਪਾਸੇ ਹੋਵੇ ਜਾਂ ਇੱਧਰ ਹੋਵੇ?
ਇਹ ਅਸਲ ਵਿੱਚ ਜੋ ਪਿੱਛੇ ਤੇ ਇੱਕ ਸਾਲ ਡੇਢ ਸਾਲ ਤੋਂ ਆਪਣੇ ਬਲਾਚੌਰ 'ਚ ਰਹਿ ਰਿਹਾ ਹੈ, ਇੱਥੇ ਤਾਂ ਨਹੀਂ ਇਹਦੇ ਖਿਲਾਫ ਹੈਗਾ, ਬਟ ਇਹਦਾ ਫਿਰ ਪਿਛਲਾ ਰਿਕਾਰਡ ਅਸੀਂ ਉਹ ਬੰਦਾ ਅ, ਆਪਣਾ ਮੁਲਾਜ਼ਮ ਭੇਜ ਕੇ ਚੈੱਕ ਕਰਾ ਰਹੇ।
ਸਰ, ਇੱਥੇ ਕਿਰਾਏ 'ਤੇ ਰਹਿੰਦਾ ਸੀਗਾ ਜੀ?
ਹਾਂ, ਬਿਲਕੁਲ ਕਿਰਾਏ 'ਤੇ ਰਹਿ ਰਿਹਾ ਜੀ। ਆਪਣੇ ਗੁਰੂ ਨਾਨਕ ਅ, ਇਹਦੇ ਅਸੀਂ ਘਰ ਵੀ ਚੈੱਕ ਕੀਤਾ, ਗੁਰੂ ਨਾਨਕ ਨਗਰ ਦੀ ਗਲੀ ਦੇ ਵਿੱਚ ਇਹਦਾ ਘਰ ਹੈਗਾ ਤੇ ਉਹਦੇ ਵਿੱਚ ਕਮਰਾ ਕਿਰਾਏ 'ਤੇ ਹਾਇਰ ਲੈ ਕੇ ਇਹ ਉੱਥੇ ਰਹਿ ਰਿਹਾ ਹੈ ਪਿਛਲੇ ਦੋ
ਸਰ, ਜਿਨ੍ਹਾਂ ਦੇ ਕਿਰਾਏ 'ਤੇ ਰਹਿੰਦਾ ਹੈਗਾ ਜੀ, ਉਹਨਾਂ ਨੂੰ ਪੁੱਛਿਆ ਗਿੱਛ ਕੀਤੀ ਹੈ ਜੀ ਤੁਹਾਡੇ ਵੱਲੋਂ ਕਿ ਇਹਨਾਂ ਦੇ ਬਾਰੇ ਤੁਸੀਂ ਥਾਣੇ ਜਾਣਕਾਰੀ ਦਿੱਤੀ ਨਹੀਂ ਹੈ?
ਬੁਲਾਇਆ ਸੀਗਾ ਉੱਥੇ ਕੁਝ ਹੋਰ ਜਿਹੜਾ ਨੂੰ ਉਹਨਾਂ ਨੇ ਹੈਂਡਓਵਰ ਕੀਤਾ। ਅਸਲ ਵਿੱਚ ਤਾਂ ਉਹ ਓਨਰ ਜਿਹੜੇ ਆ ਉਹ ਟ- ਕਿਸੇ ਪਿੰਡ ਟਕਾਰਲੇ ਦੇ ਆਪਣੇ ਰਹਿਣ ਵਾਲੇ ਹੈਗੇ ਆ। ਉਹਨਾਂ ਨੇ ਗਾਹਾਂ ਆਪਣੇ ਕਮਰੇ ਤਿਆਰ ਕਰਕੇ ਕੋਈ ਸ਼ਾਪਸ ਜਿਹੜੀਆਂ ਉਹ ਕਿਰਾਏ 'ਤੇ ਦਿੱਤੀਆਂ ਹੋਈਆਂ।
ਹਾਂਜੀ।
ਉੱਥੇ ਜਿਹੜਾ ਬੰਦੇ ਨੂੰ ਹੈਂਡਡ ਓਵਰ ਉਹਨੂੰ ਕਿਹਾ ਸੀ, ਬੁਲਾਇਆ ਵੀ ਅਸੀਂ, ਪਰ ਹਲੇ ਸਾਡੇ ਕੋਲ ਆਏ ਨਹੀਂ ਹੈਗੇ ਉਹ ਤੇ ਉਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ। ਉਹ ਇਹ 'ਤੇ ਥੋੜ੍ਹਾ ਕਿਰਾਇਆ ਨਾ ਦੇਣ ਦਾ ਵੀ ਇਤਰਾਜ਼ ਕਰ ਰਹੇ ਆ।
ਠੀਕ ਹੈ ਜੀ।
ਇਹਨੇ ਉਹਨਾਂ ਦਾ ਕਿਰਾਇਆ ਵੀ ਨਹੀਂ ਦਿੱਤਾ ਹੈਗਾ, ਇਸੇ ਤਰ੍ਹਾਂ ਰਹਿ ਰਿਹਾ ਸਾਲ ਡੇਢ ਸਾਲ ਤੋਂ ਉੱਥੇ।